ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਸਟੇਟ ਐਗਮਾਰਕ ਲੈਬ ਦਾ ਕੀਤਾ ਉਦਘਾਟਨ। ਪੰਜਾਬ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਇੱਥੋਂ ਦੇ ਕਿਸਾਨਾਂ ਨੂੰ ਉੱਚ ਦਰਜੇ ਦੇ ਮਿਆਰੀ ਬੀਜ ਅਤੇ ਖਾਦ ਪਦਾਰਥ ਦੇਣ ਲਈ ਪੰਜਾਬ ਸਰਕਾਰ ਵੱਲੋਂ ਸਟੇਟ ਐਗਮਾਰਕ ਲੈਬ ਦੀ ਉਸਾਰੀ ਖੇਤੀਬਾੜੀ ਦਫ਼ਤਰ ਫਰੀਦਕੋਟ ਵਿਖੇ ਕੀਤੀ ਗਈ ਹੈ। ਇਨ੍ਹਾਂ ਗੱਲਾਂ ਦਾ ਪ੍ਰਗਟਾਵਾ ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਸਟੇਟ ਐਗਮਾਰਕ ਲੈਬ ਦੇ ਉਦਘਾਟਨ ਮੌਕੇ ਕੀਤਾ। ਇਸ ਮੌਕੇ ਐਮਐਲਏ ਸਰਦਾਰ ਗੁਰਦਿੱਤ ਸਿੰਘ ਸੇਖੋਂ, ਡਿਪਟੀ ਕਮਿਸ਼ਨਰ ਵਿਨੀਤ ਕੁਮਾਰ ਵਿਸ਼ੇਸ਼ ਤੌਰ ਤੇ ਹਾਜ਼ਰ ਸਨ।
ਖੁਸ਼ੀ ਦੇ ਸਮੇਂ ਤੇ ਸਾਰੇ ਇਕੱਤਰ ਹੋਏ ਹਾਂ। ਮੇਰੇ ਨਾਲ ਮਾਨਯੋਗ ਐਮਐਲਏ ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ ਸਾਹਿਬ, ਸਾਡੇ ਇੱਥੋਂ ਦੇ ਐਗਰੀਕਲਚਰ ਦੇ ਚੀਫ, ਦੂਸਰੇ ਅਧਿਕਾਰੀ, ਕਿਸਾਨ ਭਰਾ। ਇਹਦੀ ਜਿਹੜੀ ਸਟੇਟ ਐਗਮਾਰਕ ਲੈਬਾਰਟਰੀ ਹੈ, ਫਰੀਦਕੋਟ ਵਿੱਚ ਕੀਤੀ ਗਈ ਹੈ, ਇਹਦੇ ਨਾਲ ਕਿਸਾਨ ਭਰਾਵਾਂ ਨੂੰ ਬਹੁਤ ਵੱਡਾ ਫਾਇਦਾ। ਅਸੀਂ ਜੋ ਵੀ ਜਿਵੇਂ ਸ਼ਹਿਦ ਵਗੈਰਾ ਮਸਾਲੇ ਤਿਆਰ ਕਰਦੇ ਹਾਂ, ਉਹਦੀ ਜਦੋਂ ਇਹਦੀ ਮਾਰਕਿੰਗ ਹੋ ਜਾਂਦੀ ਹੈ, ਉਹਦੇ ਨਾਲ ਉਹਦੀ ਕੀਮਤ, ਉਹਦੀ ਭਰੋਸਾ ਯੋਗਤਾ ਬਣ ਜਾਂਦੀ ਹੈ। ਉਹ ਕਿਤੇ ਵੀ ਜਾਊਗਾ ਤਾਂ ਉਸਨੂੰ ਕੋਈ ਰੁਕਾਵਟ ਨਹੀਂ।
ਪੰਜਾਬ ਵਿੱਚ ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ, ਹੁਣ ਕਿਸਾਨ ਜਿਹੜੇ ਨੇ ਖੁਦ ਹੀ ਪ੍ਰੋਡਕਸ਼ਨ ਕਰਨ ਲੱਗੇ ਨੇ, ਖੁਦ ਦੇ ਬ੍ਰਾਂਡ ਬਣਾਉਣ ਲੱਗੇ ਨੇ, ਲੱਗਦਾ ਕਿ ਰੋਜ਼ਗਾਰ ਨੂੰ ਲੈ ਕੇ ਕਿਤੇ ਨਾ ਕਿਤੇ ਵਧੀਆ ਇੱਕ ਫੈਸਲਾ ਹੈ ਵਾਲਾ?
ਵੇਖੋ, ਤੁਸੀਂ ਵੀ ਇਸ ਗੱਲ ਲਈ ਗਵਾਹ ਹੋਵੋਗੇ, ਕਿਸਾਨ ਪੈਦਾ ਕਰ ਦਿੰਦਾ ਸੀ, ਜਦੋਂ ਉਹ ਵੇਚਣ ਜਾਂਦਾ ਤਾਂ ਉਹਦੀ ਮੁੱਲ ਨਹੀਂ ਵੱਟਿਆ ਜਾ ਸਕਦਾ। ਔਰ ਜਦੋਂ ਇਹ ਇਸ ਤਰ੍ਹਾਂ ਆਪ ਪ੍ਰੋਡਕਸ਼ਨ ਨੂੰ ਉਹਦੀ ਸਾਂਭ ਸੰਭਾਲ ਕਰਕੇ, ਉਹਦੀ ਪੈਕਿੰਗ ਕਰਕੇ ਜਦੋਂ ਲੋਕਾਂ ਦੇ ਸਾਹਮਣੇ ਲੈ ਕੇ ਜਾਂਦੇ ਆ, ਤੇ ਇੱਕ ਤਾਂ ਭਰੋਸੇਯੋਗਤਾ ਬਹੁਤ ਵੱਡੀ ਹੈ ਵੀ ਉਹਦੇ ਘਰੋਂ ਆਈ ਹੈ, ਉਸ ਫਾਰਮ ਤੋਂ ਆਈ ਹੈ, ਸਿੱਧੀ ਆਈ ਹੈ, ਕੋਈ ਮਿਲਾਵਟ ਨਹੀਂ। ਲੋਕਾਂ ਨੂੰ ਵੀ ਫਾਇਦਾ ਹੋਊ ਤੇ ਕਿਸਾਨ ਭਰਾਵਾਂ ਨੂੰ ਵੀ ਫਾਇਦਾ ਹੁੰਦਾ ਇਹਦੇ ਨਾਲ। ਉਹਦੇ ਨਾਲ ਚੰਗੀ ਗੱਲ ਹੈ ਕਿ ਜਿਹੜੇ ਪਾਸੇ ਸਾਡੇ ਨੌਜਵਾਨ ਬਾਹਰਲੇ ਦੇਸ਼ਾਂ ਜਾਣ ਦੀ ਬਜਾਏ ਜੇ ਇਸ ਨੂੰ ਚੰਗੀ ਤਰ੍ਹਾਂ ਸੰਭਾਲ ਲੈਣਗੇ, ਅਸੀਂ ਸਾਰੇ ਸੌਖੇ ਹੋਵਾਂਗੇ।
ਅਸ਼ਵਗੰਧਾ ਦੇ ਪੌਦੇ ਵੰਡੇ ਗਏ ਨੇ, ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਇਹ ਵੀ ਹੈ ਜੀ, ਅਸ਼ਵਗੰਧਾ ਪਹਿਲਾਂ ਵੈਸੇ ਤਾਂ ਆਪਣੇ ਆਮ ਹੀ ਹੋਇਆ ਕਰਦਾ ਸੀ, ਸਾਰੇ ਕਲਰਾਂ 'ਚ ਹੀ ਅਕਸਰ ਕੋਈ ਸੇਵਾ ਸੰਭਾਲ ਨਹੀਂ ਕਰਦੇ ਸੀ। ਪਤਾ ਹੌਲੀ ਹੌਲੀ ਲੱਗਿਆ, ਜਿਵੇਂ ਕੋਵਿਡ ਵੇਲੇ ਲੱਗਿਆ, ਇਹਦੇ ਬਹੁਤ ਸਾਰੀ ਮੈਡੀਸਨ 'ਚ ਲੋੜ ਪਈ। ਇਹਦੀ ਕੀਮਤ ਵੀ ਮਿਲਦੀ ਹੈ ਚੰਗੀ ਜ਼ਿਮੀਂਦਾਰਾਂ ਨੂੰ ਔਰ ਸਾਡੀ ਸਿਹਤ ਲਈ ਬਹੁਤ
ਸਰ, ਕੁਝ ਹੋਰ ਪ੍ਰੋਜੈਕਟ ਵੀ ਖੇਤੀਬਾੜੀ ਵਿਭਾਗ ਵੱਲੋਂ ਜਾਰੀ ਕੀਤੇ
ਲੱਗੇ ਰਹੇ ਆ। ਤਿੰਨ ਸਾਡੀਆਂ ਲੈਬਾਰਟਰੀਆਂ ਜਿਹੜੀਆਂ
ਥੱਲੇ ਕਰ ਯਾਰ।
ਬਾਇਓ ਫਰਟੀਲਾਈਜ਼ਰ ਦੀਆਂ, ਜਿਹੜੀ ਗੁਰਦਾਸਪੁਰ ਤਿਆਰ ਹੋ ਗਈ ਹੈ, ਇਹ ਬਠਿੰਡਾ ਥੋੜ੍ਹੇ ਘਣਾ ਕੰਮ ਰਹਿੰਦਾ ਹੋ ਕੇ, ਇੱਕ ਮੋਹਾਲੀ, ਜਿਹਦੇ ਨਾਲ ਜਿਵੇਂ ਬਾਇਓ ਪ੍ਰੋਡਕਟ ਆਉਂਦੇ ਆ, ਉਸ ਨੂੰ ਚੈਕਿੰਗ ਕਰਨ ਵਾਸਤੇ ਅੱਗੇ ਗਾਜ਼ੀਆਬਾਦ ਜਾਣਾ ਪੈਂਦਾ ਸੀ, ਇੱਥੇ ਹੋ ਜਾਏਗਾ, ਜਿਹਦੇ ਨਾਲ ਨਾ ਤਾਂ ਕਿਸਾਨਾਂ ਨਾਲ ਧੋਖਾ ਹੋਊ ਤੇ ਨਾ ਹੀ ਵਪਾਰੀ ਨੂੰ ਇਸ ਗੱਲ ਦਾ ਡਰ ਹੋਊ ਵੀ ਮੈਂ ਜਿਹੜਾ ਸਮਾਨ ਵੇਚਿਆ ਉਹਦੇ 'ਚ ਕੁਛ ਹੈ ਕਿ ਨਹੀਂ, ਉਹ ਉੱਥੋਂ ਚੈੱਕ ਕਰਾ ਸਕਦਾ।
ਇਹਦੇ ਨਾਲ ਕਿਉਂਕਿ ਜਿੱਥੇ ਜਿਹੜੇ ਚੰਗੀ ਚੀਜ਼ ਖਾਣਾ ਚਾਹੁੰਦੇ ਆ, ਉਹਨਾਂ ਨੂੰ ਵੀ ਬੈਨੀਫਿਟ ਹੋਊਗਾ ਔਰ ਉਹ ਕਿਸਾਨ ਜਿਹੜੇ ਆਪਦੇ ਚੰਗੇ ਪ੍ਰੋਡਕਟਸ ਬਣਾਉਣਾ ਚਾਹੁੰਦੇ ਆ ਔਰ ਦੁਨੀਆ ਦੇ ਵਿੱਚ ਵੇਚਣਾ ਚਾਹੁੰਦੇ, ਇਕੱਲਾ bharat 'ਚ ਹੀ ਨਹੀਂ, ਸਾਰੀ ਦੁਨੀਆ ਦੇ ਵਿੱਚ ਜਿਹੜਾ ਐਗਮਾਰਕ ਦਾ ਜੋ ਲੱਗ ਕੇ ਜਾਊਗਾ ਤਾਂ ਉਹ ਜਿਹੜੀ ਚੀਜ਼ ਆ ਉਹ ਕਿਤੇ ਲੁਕੂਗੀ ਨਹੀਂ ਔਰ ਜਿਹੜੇ ਬੰਦੇ ਖਰੀਦਣਗੇ ਉਹਨਾਂ ਨੂੰ ਪਤਾ ਹੋਊਗਾ, ਵਿਸ਼ਵਾਸ ਹੋਊਗਾ ਕਿ ਸਾਨੂੰ ਕੋਈ ਚੰਗੀ ਚੀਜ਼ ਪ੍ਰਾਪਤ ਹੋਊਗੀ।
ਸਰ, ਸੀਐਮ ਸਾਹਿਬ ਆ ਰਹੇ ਆ ਫਰੀਦਕੋਟ ਦੇ ਵਿੱਚ, ਕਿਸ ਤਰ੍ਹਾਂ ਦੀ ਤਿਆਰੀਆਂ ਔਰ ਕੀ ਕੀ ਪ੍ਰੋਜੈਕਟ?
ਸੋ ਦੇਖੋ, ਪੂਰੀਆਂ ਤਿਆਰੀਆਂ ਨੇ। ਫਰੀਦਕੋਟ ਤੇ ਬਾਬਾ ਸ਼ੇਖ ਫਰੀਦ ਜੀ ਦੀ ਕਿਰਪਾ ਹੈ ਤੇ ਬਹੁਤ ਵੱਡੇ ਵੱਡੇ ਪ੍ਰੋਜੈਕਟ ਆ ਜਿਹੜੇ ਪ੍ਰੋਜੈਕਟ ਉਹ ਚੱਲ ਰਹੇ ਆ ਔਰ ਹੋਰ ਵੀ ਅਸੀਂ ਨਵੇਂ ਪ੍ਰੋਜੈਕਟ ਹੌਲੀ ਹੌਲੀ ਲਾਂਚ ਕਰਕੇ 1-2 ਸਾਲਾਂ ਦੇ ਵਿੱਚ ਫਰੀਦਕੋਟ ਨੂੰ ਦੁਨੀਆ ਦਾ ਨਾਮੀ ਸ਼ਹਿਰ ਬਣਾਵਾਂਗੇ।